ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਇੱਕ ਬੁਢਲਾਡੇ ਤੋਂ ਇੱਕ ਮੰਦਭਾਗੀ ਖਬਰ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਸਵੇਰੇ ਗੁਰੂ ਨਾਨਕ ਕਾਲਜ ਰੋਡ ਦੇ ਉੱਤੇ ਛੋਟੇ ਗੇਟ ਅੱਗੇ ਪਸ਼ੂ ਦੇ ਸਾਹਮਣੇ ਕਾਰ ਦੇ ਆਉਣ ਦੇ ਕਾਰਨ ਇੱਕ ਬਹੁਤ ਬੜਾ ਭਿਆਨਕ ਐਕਸੀਡੈਂਟ ਹੋਇਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਾਰ ਪੂਰੀ ਤਰ੍ਹਾਂ ਪੂਰੀ ਮੂਹਰੋਂ ਨੁਕਸਾਨੀ ਗਈ ਹੈ, ਜਿਸ ਦੇ ਵਿੱਚ ਕਿ ਰਣਧੀਰ ਸਿੰਘ ਉਰਫ ਧੀਰਾ ਸਿੰਘ ਸਪੁੱਤਰ ਚੱਕ ਭਾਈਕੇ ਦੀ ਮੌਕੇ ਦੀ ਮੌਤ ਹੋ ਗਈ ਹੈ। ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ ਕਿ ਰਣਧੀਰ ਸਿੰਘ ਬੁਢਲਾਡੇ ਦੇ ਕਿਸੇ ਕੰਮ ਲਈ ਆਇਆ ਸੀ। ਉਸ ਦੇ ਗੱਡੀ ਅੱਗੇ ਅੱਗੇ ਅਚਾਨਕ ਪਸ਼ੂ ਆ ਜਾਣ ਕਾਰਨ ਗੱਡੀ ਦਾ ਬੈਲੈਂਸ ਹਿੱਲ ਗਿਆ, ਜਿਸ ਦੇ ਨਾਲ ਉਹ ਦਰਖਤ 'ਤੇ ਜਾ ਵੱਜਣ ਕਾਰਨ ਭਿਆਨਕ ਐਕਸੀਡੈਂਟ ਹੋ ਗਿਆ ਹੈ, ਜਿਸ ਕਾਰਨ ਧੀਰ ਧੀਰਾ ਸਿੰਘ ਥਾਂ 'ਤੇ ਹੀ ਮੌਤ ਹੋ ਗਈ ਹੈ ਅਤੇ ਇਸ ਸੰਬੰਧੀ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪਰ ਪਿੰਡ ਇਸ ਵਿੱਚ ਹਾਦਸੇ ਲੋਕ ਸ਼ੋਕ ਦੀ ਲਹਿਰ ਦੌੜ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਗੱਡੀ ਦੇ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ, ਜਿਸ ਦੇ ਵਿੱਚ ਕਿ ਗੱਡੀ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਆਮ ਤੌਰ ਤੇ ਦੇਖਦਾ ਕਿ ਅਵਾਰਾ ਪਸ਼ੂਆਂ ਦੇ ਨਾਲ ਜਿੱਥੇ ਕਈ ਵਾਰ ਤਾਂ ਲੜਦੇ ਨਜ਼ਰ ਆਉਂਦੇ ਹਨ, ਕਈ ਵਾਰ ਕਿਸੇ ਦੇ ਉੱਪਰ ਹਮਲਾ ਵੀ ਕਰ ਦਿੰਦੇ ਹਨ। ਜਿਵੇਂ ਗੱਡੀ ਦੇ ਮੂਹਰੇ ਆਏ ਹਨ ਤਾਂ ਤਸਵੀਰਾਂ ਵੀ ਦੇਖ ਸਕਦੇ ਹੋ, ਦਰਖਤ ਵੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ, ਜਿੱਥੇ ਕਿ ਗੱਡੀ ਦਾ ਮੂਹਰਲਾ ਸਿਸਟਮ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਿਆ ਹੈ। ਗੱਡੀ ਦੇ ਪਰਖੱਚੇ ਉੜੇ ਹੋਏ ਨਜ਼ਰ ਆ ਰਹੇ ਹਨ, ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਗੱਡੀ ਦਾ ਕਿੰਨਾ ਭਿਆਨਕ ਹਾਦਸਾ ਹੋਇਆ ਹੈ, ਜਿਸ ਦੇ ਕਾਰਨ ਮੌਕੇ ਤੇ ਮੌਤ ਹੋ ਚੁੱਕੀ ਹੈ, ਜਿਸ ਦੇ ਨਾਲ ਪਿੰਡ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ, ਕਿਉਂਕਿ ਜਦੋਂ ਬੰਦਾ ਅਚਾਨਕ ਕੰਮ ਕਰ ਨਿਕਲਦਾ ਤਾਂ ਫਿਰ ਵੀ ਇਹੋ ਜਿਹੀਆਂ ਘਟਨਾਵਾਂ ਹੋ ਜਾਂਦੀਆਂ ਹਨ, ਤਾਂ ਬਹੁਤ ਹੀ ਦੁਖਦਾਈ ਘਟਨਾ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ।
ਆ ਡਾਣੇ ਜੇ ਉਹ ਵੀ ਟੁੱਟਣੇ ਤਾਂ ਤੋਂ।
ਹਾਂਜੀ।
ਸਾਡੇ ਪਿੰਡ ਦਾ ਬ- ਆਪਣਾ ਬ- ਸੋਗ ਦੀ ਲਹਿਰ ਦੌੜ ਗਈ ਹੈ। ਸਾਡੇ ਪਿੰਡ ਦਾ ਜੋ ਰਣਧੀਰ ਸਿੰਘ ਉਰਫ ਧੀਰਾ, ਪੁੱਤਰ ਕੌਰ ਸਿੰਘ, ਵਾਸੀ ਚੱਕ ਭਾਈ ਕੇ ਦਾ ਰਹਿਣ ਵਾਲਾ ਸੀ, ਜੋ ਬੁਢਲਾਡੇ ਕੰਮ ਆਇਆ ਹੋਇਆ ਸੀ ਆਪਣੇ ਨਿੱਜੀ, ਜਾਂਦੇ ਸਮੇਂ ਗੁਰੂ ਨਾਨਕ ਕਾਲਜ ਦੇ ਛੋਟੇ ਗੇਟ ਕੋਲ ਇੰਨਾ ਦਰਦਨਾਕ ਭਿਆਨਕ ਹਾਦਸਾ ਹੋਇਆ ਕਿ ਗੱਡੀ ਦਰਖਤ ਵਿੱਚ ਵੱਜ ਕੇ ਉਸ ਦਾ ਉੱਪਰਲਾ ਟੀਸੀ ਥੱਲੇ ਟੁੱਟ ਗਈ, ਜੇ ਰਣਧੀਰ ਸਿੰਘ ਧੀਰਾ ਦੀ ਥਾਂ 'ਤੇ ਮੌਤ ਹੋ ਗਈ ਔਰ ਮੁਖਵਿੰਦਰ ਸਿੰਘ ਜੋ ਸਿਵਲ ਹਸਪਤਾਲ 'ਚ ਦਾਖਲ ਹੈ। ਸਾਡੇ ਪਿੰਡ 'ਚ ਪੂਰੀ ਸੋਗ ਦੀ ਲਹਿਰ ਦੌੜ ਗਈ।